ਔਰ ਵੀਰੇ, ਅੱਜ ਮੈਂ ਗੱਲ ਕਰਾਂਗਾ ਕਿ ਸਿੱਧੂ ਮੂਸੇਵਾਲਾ ਦੇ ਘਰ ਵਿੱਚ ਜਿਹੜੀ ਕਰੋਪੀ ਹੋਈ ਹੈ ਔਰ ਕੱਲਾ ਕੱਲਾ ਮਾਂ-ਬਾਪ ਦਾ ਬੱਚਾ ਹੀ, ਹੁਣ ਦੁਬਾਰਾ ਉਹ ਉਹ ਲੋਕ ਕਹਿ ਰਹੇ ਨੇ ਕਿ ਉਹ ਵੰਸ਼ ਖਤਮ ਹੋ ਗਿਆ, ਉਹ ਵੰਸ਼ ਹੁਣ ਅੱਗੇ ਨਹੀਂ ਚੱਲੇਗਾ। ਪਰ ਮੈਂ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਸਿੱਧੂ ਮੂਸੇਵਾਲ ਜੀ ਦੇ ਘਰ 'ਚ ਛੋਟਾ ਸਿੱਧੂ ਮੂਸੇਵਾਲ ਜ਼ਰੂਰ ਆਏ। ਗਿਆਨ ਇੰਨਾ ਤੇਜ਼ ਹੋ ਚੁੱਕਾ ਹੈ। ਮੈਂ ਆਪਣੇ ਹੱਥੀਂ ਜਦੋਂ ਇਦਾਂ ਬਜ਼ੁਰਗ ਮਾਤਾ ਪਿਤਾ ਦੇ ਬੱਚਿਆਂ ਦੀ ਮੌਤ ਹੋ ਜਾਂਦੀ ਹੈ ਤੇ ਮੈਂ ਖੁਦ ਐਸ ਹਸਪੀਟਲ ਦੇ ਵਿੱਚ, ਇਹ ਹਸਪੀਟਲ ਦੇ ਵਿੱਚ ਆਪਾਂ ਇਦਾਂ ਦਾ ਸਿਸਟਮ ਬਣਾਇਆ ਹੈ, ਆਈਵੀਐਫ ਮਸ਼ੀਨਾਂ ਰੱਖੀਆਂ ਹਨ। ਅਸੀਂ ਇੱਥੇ ਜਦੋਂ ਕਿਸੇ ਜਵਾਨ ਪੁੱਤ ਦੀ ਮੌਤ ਹੋ ਜਾਂਦੀ ਹੈ ਇਕੱਲੇ ਇਕੱਲੇ ਦੀ, ਔਰ ਬਜ਼ੁਰਗਾਂ ਨੂੰ ਬੱਚੇ ਦੀ ਦਾਤ ਜਿਹੜੀ ਹੈ ਐਸ ਹਸਪੀਟਲ ਚੋਂ ਇੱਕ ਵਾਰ ਮਿਲ ਚੁੱਕੀ ਹੈ। ਔਰ ਸਿੱਧੂ ਮੂਸੇਵਾਲ ਵੀਰ ਦੇ ਘਰ ਵੀ ਬੱਚਾ ਹੋਵੇਗਾ। ਕਾਰਨ ਕੀ ਹੈ? ਮੈਂ ਤੁਹਾਨੂੰ ਕਾਰਨ ਦੱਸਾਂਗਾ ਕਿ ਆਈਵੀਐਫ ਇੱਕ ਮਸ਼ੀਨ ਹੈ, ਜਿਵੇਂ ਟੈਸਟ ਟਿਊਬ ਬੇਬੀ ਹੁੰਦਾ ਸੀ, ਟੈਸਟ ਟਿਊਬ ਬੇਬੀ ਹੁਣ ਪੁਰਾਣਾ ਹੋ ਚੁੱਕਾ ਹੈ। ਆਈਵੀਐਫ ਹੁੰਦਾ ਕਿ ਅਸੀਂ ਜਿਹੜਾ ਬੰਦਾ ਹੁੰਦਾ ਹੈ, ਜਿੱਦਾਂ ਲੋਕ ਬਜ਼ੁਰਗ ਹੋ ਜਾਂਦੇ ਨੇ, ਅਸੀਂ ਉਹਨਾਂ ਦੇ ਸਪਰਮ ਵੀ ਲੈਣੇ ਹੁੰਦੇ ਨੇ ਔਰ ਮਦਰ ਦਾ ਐਗ ਲੈ ਲੈਣਾ ਹੁੰਦਾ ਹੈ। ਅਸੀਂ ਉਹਨਾਂ ਨੂੰ ਮਸ਼ੀਨ ਦੇ ਵਿੱਚ ਲਗਾ ਦਿੰਦੇ ਹਾਂ। ਮਸ਼ੀਨ ਕਾਫੀ ਮਹਿੰਗੀ ਹੁੰਦੀ ਆ, ਜਿਹਨੂੰ ਆਈਵੀਐਫ ਮਸ਼ੀਨ ਕਹਿੰਦੇ ਆ। ਆਪਾਂ ਮਸ਼ੀਨ ਦੇ ਵਿੱਚ ਲਗਾ ਦਿੰਦੇ ਹਾਂ ਔਰ ਉਹ ਐਗ, ਉਹ ਸਪਰਮ, ਉਹ ਆਪਸ ਵਿੱਚ ਵਰਕ ਕਰਨਾ ਸ਼ੁਰੂ ਕਰ ਦਿੰਦੇ ਨੇ। ਔਰ ਜਦੋਂ ਭਰੂਣ ਬਣ ਜਾਂਦਾ ਹੈ, ਫਿਰ ਇੱਕ ਛੋਟਾ ਜਿਹਾ ਭਰੂਣ ਬਣ ਜਾਂਦਾ ਹੈ, ਫਿਰ ਉਸ ਭਰੂਣ ਨੂੰ ਕੱਢ ਕੇ ਤੇ ਫਿਰ ਆਪਾਂ ਉਹ ਜਿਵੇਂ ਸਿੱਧੂ ਮੂਸੇਵਾਲਾ ਜੀ ਨੇ, ਉਹਨਾਂ ਦੇ ਮਦਰ ਦੀ ਕੁੱਖ ਵਿੱਚ ਵੀ ਰੱਖ ਸਕਦੇ ਹਾਂ। ਉਹ ਭਰੂਣ ਜਿਹੜਾ ਹੁੰਦਾ, ਕਿਉਂਕਿ ਐਕਟਿਵ ਹੋ ਜਾਂਦਾ, ਭਰੂਣ ਬਣ ਜਾਂਦਾ, ਜਾਨ ਪੈ ਜਾਂਦੀ ਹੈ ਵਿੱਚ, ਤੇ ਉਹਨੂੰ ਆਪਾਂ ਉਹਨਾਂ ਦੀ ਮਦਰ ਦੀ ਕੁੱਖ 'ਚ ਵੀ ਰੱਖ ਸਕਦੇ ਹਾਂ। ਜਾਂ ਜੇਕਰ ਉਹ ਸਾਨੂੰ ਕੋਈ ਹੈਲਥੀ ਕੁੱਖ ਦੇਣ, ਆਪਣੀ ਮਾਸੀ, ਚਾਚੀ, ਤਾਈਆਂ ਦੇ ਵਿੱਚੋਂ ਕੋਈ ਹੈਲਥੀ ਕੁੱਖ ਮਿਲ ਜੇ, ਤੇ ਆਪਾਂ ਉਹ ਭਰੂਣ ਜਿਹੜਾ ਹੈ, ਭਰੂਣ ਮੀਨਸ ਕਿ ਉਹ ਜਿਹੜਾ ਛੋਟਾ ਜਿਹਾ ਬੱਚਾ ਹੈ, ਆਪਾਂ ਉਹਨਾਂ ਵਿੱਚ ਰੱਖ ਕੇ ਔਰ ਸੱਤ ਅੱਠ ਮਹੀਨੇ ਬਾਅਦ ਬੱਚਾ ਕਨਸੀਵ ਕਰ ਸਕਦੇ ਹਾਂ। ਇਹ ਆਈਵੀਐਫ ਦੀ ਤਕਨੀਕ।